ਜਿਵੇਂ ਜਿਵੇਂ ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਦਾ ਸਮਾਂ ਨਜ਼ਦੀਕ ਆਉਂਦਾ ਜਾ ਰਿਹਾ ਹੈ, ਉਵੇਂ ਹੀ ਪੰਜਾਬ ਦੀ ਸਿਆਸਤ ਵੀ ਲਗਾਤਾਰ ਗਰਮਾਉਂਦੀ ਜਾ ਰਹੀ ਹੈ ਤੇ ਨਿਤ ਦਿਨ ਸਿਆਸਤ ਦੇ ਵਿੱਚ ਜਿਸ ਤਰ੍ਹਾਂ ਦੇ ਫੇਰਬਦਲ ਵੱਡੇ ਪੱਧਰ ਤੋਂ ਵੇਖ- ਵੇਖਣ ਨੂੰ ਮਿਲ ਰਹੇ ਨੇ, ਸ਼ਾਇਦ ਅੱਜ ਤੱਕ ਦਾ ਇਤਿਹਾਸ ਦੇ ਵਿੱਚ ਇਸ ਤਰ੍ਹਾਂ ਦੇ ਫੇਰਬਦਲ ਕਈ ਕਦੇ ਵੀ ਨਹੀਂ ਹੋਏ ਹੋਣਗੇ। ਮੇਰੇ ਨਾਲ ਗੱਲਬਾਤ ਕਰਨ ਲਈ HOSHIARPUR ਤੋਂ ਭਾਜਪਾ ਦੇ ਸੀਨੀਅਰ ਆਗੂ ਤੇ ਸਾਬਕਾ ਮੰਤਰੀ TikshanSood ਮੌਜੂਦ ਨੇ। ਗੱਲਬਾਤ ਕਰਾਂਗੇ ਪੰਜਾਬ ਦੇ ਵਿੱਚ ਭਾਜਪਾ ਦੀ ਸਥਿਤੀ ਨੂੰ ਲੈ ਕੇ। ਸੂਦ ਸਾਹਿਬ, ਲੋਕ ਸਭਾ ਚੋਣਾਂ ਸੱਤਵੇਂ ਫੇਸ ਦੇ ਵਿੱਚ ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਹੋਣਗੀਆਂ, ਪਰੰਤੂ ਉਸ ਤੋਂ ਪਹਿਲਾਂ ਆਪਾਂ ਫੇਰਬਦਲ ਦੀ ਗੱਲ ਕਰੀਏ ਤਾਂ ਭਾਜਪਾ ਨੂੰ ਕਾਫੀ ਜ਼ਿਆਦਾ ਮਜ਼ਬੂਤੀ ਮਿਲ ਰਹੀ ਹੈ, ਵੱਡੇ ਚਿਹਰੇ ਆ ਰਹੇ ਆ, ਸੀਟਿੰਗ ਐਮਪੀ ਆ ਰਹੇ ਆ, ਸੀਟਿੰਗ ਐਮਐਲਏ ਆ ਰਹੇ ਆ। ਸਭ ਤੋਂ ਪਹਿਲਾਂ ਕੀ ਟਿੱਪਣੀ ਕਰਨਾ ਚਾਹੋਗੇ, ਕਿਸ ਤਰ੍ਹਾਂ ਵੇਖਦੇ ਹੋ ਭਾਜਪਾ ਦੇ ਹਾਲਾਤਾਂ ਨੂੰ ਪੰਜਾਬ ਦੇ ਵਿੱਚ?
ਦੇਖੋ, ਭਾਜਪਾ ਅੱਗੇ ਅਕਾਲੀ ਦਲ ਦਾ ਛੋਟਾ ਪਾਰਟਨਰ ਬਣ ਕੇ ਲੜਦੀ ਸੀ। ਐਤਕੀ ਭਾਜਪਾ ਨੇ ਜਦੋਂ ਦਾ ਫੈਸਲਾ ਕੀਤਾ ਹੈ ਕਿ ਅਸੀਂ ਇਕੱਲਿਆਂ ਲੜਨਾ, ਜਾਂ ਇਹ ਤੋਂ ਪਹਿਲਾਂ ਜਦੋਂ ਸ਼੍ਰੋਮਣੀ ਅਕਾਲੀ ਦਲ ਨੇ ਸਾਥ ਛੱਡਿਆ ਸੀ ਤਾਂ ਭਾਜਪਾ ਨੇ ਕਿਹਾ ਸੀ ਅਸੀਂ ਵਿਧਾਨ ਸਭਾ ਇਕੱਲੇ ਲੜਨੀ, ਉਦੋਂ ਵੀ ਇਹੀ ਸਿਨੈਰੀਓ ਸੀਗਾ, ਇਹੀ ਉਸ ਲਈ ਪਿਕਚਰ ਸੀ, ਅੱਜ ਵੀ ਉਹੀ ਪਿਕਚਰ ਆ। ਦੌੜ ਦੌੜ ਕੇ ਦੂਜੀਆਂ ਪਾਰਟੀਆਂ ਦੇ ਬਹੁਤ ਵੱਡੇ ਵੱਡੇ ਨੇਤਾ ਉਹ ਭਾਜਪਾ 'ਚ ਆ ਰਹੇ ਆ। ਮੈਨੂੰ ਲੱਗਦਾ ਕਿ ਇਹ ਇਹ ਲੋਕੀ ਕੋਈ ਬੇਵਕੂਫ ਨਹੀਂ ਹੈ, ਲੋਕੀ ਪੋਲੀਟੀਕਲੀ ਬਹੁਤ ਸਿਆਣੇ ਆ। ਇਹਨਾਂ ਨੂੰ ਇਹ ਲੱਗਦਾ ਕਿ ਭਾਜਪਾ ਹੀ ਦੇਸ਼ ਦਾ ਫਿਊਚਰ ਆ, ਭਾਜਪਾ ਦੇ ਵਿੱਚ ਹੀ ਕੰਮ ਕੰਮ ਕਰਕੇ ਰਾਜਨੀਤੀ ਦਾ ਜਿਹੜਾ ਉਹ ਸਹੀ ਡਾਇਰੈਕਸ਼ਨ 'ਤੇ ਅਸੀਂ ਚੱਲ ਸਕਦੇ ਹਾਂ। ਸੋ ਇਸ ਕਰਕੇ ਕੁਰਸੀ ਲੈਣਾ, ਟਿਕਟ ਲੈਣਾ ਉਹ ਇੱਕ ਅਲੱਗ ਇਸ਼ੂ ਆ, ਉਹ ਉਹਦੀ ਵੀ ਕੰਸੀਡਰੇਸ਼ਨ ਰਹਿੰਦੀ ਹੋਏਗੀ। ਪਰ ਮੈਂ ਸਮਝਦਾ ਕਿ ਜਿਸ ਤਰ੍ਹਾਂ ਨਾਲ ਆ ਰਹੇ ਆ, ਇਕੱਲੇ ਕੁਰਸੀ ਲੈਣ ਲਈ ਨਹੀਂ ਆਉਂਦੇ ਲੋਕ, ਉਹਨਾਂ ਨੂੰ ਕਿਤੇ ਨਾ ਕਿਤੇ ਫਿਊਚਰ ਲੱਗਦਾ ਆਪਣਾ ਵੀ ਅਤੇ ਦੇਸ਼ ਦਾ ਵੀ ਕਿ ਭਾਜਪਾ ਹੀ ਆਉਣੇ ਵਾਲੇ ਸਮੇਂ 'ਚ ਦੇਸ਼ ਦੇ ਹਿੱਤ ਵਾਲੀ ਪਾਰਟੀ ਹੈ।
ਸੂਦ ਸਾਹਿਬ, ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰੀਏ, ਭਾਜਪਾ ਦੀ ਗੱਲ ਕਰੀਏ, ਕਿਹਾ ਜਾ ਰਿਹਾ ਸੀ ਕਿ ਨੌ ਮਾਸ ਦਾ ਰਿਸ਼ਤਾ ਜਿਹੜਾ ਇੱਕ ਵਾਰ ਮੁੜ ਤੋਂ ਇਕੱਠਿਆਂ ਹੋ ਰਿਹਾ। ਹਾਲਾਂਕਿ ਮੀਟਿੰਗਾਂ ਦਾ ਦੌਰ ਵੀ ਲਗਾਤਾਰ ਜਾਰੀ ਸੀ ਤੇ ਚਰਚਾਵਾਂ ਸਨ ਕਿ ਬਹੁਤ ਜਲਦ ਹੈ ਐਲਾਨ ਹੋਣਾ ਜਿਹੜਾ ਬਾਕੀ ਹੈ, ਬਾਕੀ ਸਭ ਕੁਝ ਫਾਈਨਲ ਹੋ ਚੁੱਕਿਆ ਹੈ। ਕਿ ਭਾਜਪਾ ਨੂੰ ਪਹਿਲਾਂ ਹੀ ਪਤਾ ਸੀ ਕਿ ਵੱਡੇ ਚਿਹਰੇ ਆ ਜਿਹੜੇ ਉਹ ਭਾਜਪਾ ਦੇ ਵਿੱਚ ਸ਼ਾਮਲ ਹੋਣ ਜਾ ਰਹੇ ਨੇ ਤੇ ਇਸ ਕਰਕੇ ਅਲਾਈਅੰਸ ਹੈ ਜਿਹੜਾ ਉਹ ਕੈਂਸਲ ਕਰ ਦਿੱਤਾ ਗਿਆ ਹੁਣ, ਜਾਂ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਇਨ ਫਿਊਚਰ ਦੇ ਭਵਿੱਖ ਦੀ ਗੱਲ ਕਰੀਏ ਜਾਂ ਇਸ ਵੱਲ ਫਿਰ ਤੋਂ ਕਦਮ ਵੱਧ ਸਕਦੇ ਨੇ ਦੋਹਾਂ ਪਾਰਟੀਆਂ ਦੇ?
ਦੇਖੋ, ਭਾਰਤੀ ਜਨਤਾ ਪਾਰਟੀ ਹਮੇਸ਼ਾ ਹੀ ਆਪਣੇ ਜਿਹੜੇ ਅਲਾਈਜ਼ ਹੈਗੇ, ਆਪਣੇ ਜਿਹੜੇ ਸਹਿਯੋਗੀ ਹੈਗੇ ਅਲਾਇੰਸ ਦੇ, ਉਹਨਾਂ ਪ੍ਰਤੀ ਜਿਹੜਾ ਰਾਜਨੀਤੀ ਦਾ ਧਰਮ ਨਿਭਾਉਂਦੀ ਆਈ ਆ। ਮੈਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਨਾਲ ਵੀ ਕੀਤਾ ਐਡਵਾਈਜ਼ਰ ਦਾ ਕੰਮ, ਬਤੌਰ ਮੰਤਰੀ ਵੀ ਬਹੁਤ ਲੰਬਾ ਸਮਾਂ ਉਹਨਾਂ ਦੇ ਕੋਲ ਬੈਠ ਕੇ ਕੀਤਾ। ਉਹ ਬਹੁਤ ਭਾਵੁਕ ਸੀਗੇ ਇਸ ਨੌ ਮਾਸ ਦਾ ਰਿਸ਼ਤਾ ਜਿਹੜਾ ਤੁਸੀਂ ਕਿਹਾ, ਵਾਕਈ ਉਹ ਨੌ ਮਾਸ ਦਾ ਰਿਸ਼ਤਾ ਸਮਝਦੇ ਸੀ। ਔਰ ਬਹੁਤ ਵਾਰੀ ਉਹਨਾਂ ਨੇ ਮੇਰੇ ਸਾਹਮਣੇ ਇਹ ਕਿਹਾ ਕਿ ਮੈਂ ਜੀਂਦੇ ਜੀ ਜਿਹੜਾ ਨਾ ਉਹ ਬੀਜੇਪੀ ਨੂੰ ਨਹੀਂ ਛੱਡਣਾ, ਤੁਸੀਂ ਛੱਡਦੇ ਛੱਡ ਜਾਓ। ਨਾ ਉਹਨਾਂ ਨੇ ਛੱਡਿਆ, ਨਾ ਅਸੀਂ ਛੱਡਿਆ, ਪਰ ਉਹਨਾਂ ਦੇ ਜੀਂਦੇ ਜੀ ਉਹਨਾਂ ਦੇ ਸਪੁੱਤਰ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਇਹ ਇੱਕ ਤਰਫਾ ਅਨਾਊਂਸ ਕਰਤਾ ਕਿ ਅਸੀਂ ਕਿਸਾਨ ਅੰਦੋਲਨ ਹੈਗਾ, ਅਸੀਂ ਪਹਿਲਾਂ ਉਹ ਸਾਨੂੰ ਸਪੋਰਟ ਕਰਦੇ ਰਹੇ, ਖੇਤੀ ਕਾਨੂੰਨਾਂ ਨੂੰ, ਫਿਰ ਉਹਨਾਂ ਨੂੰ ਕਿਤੇ ਪੋਲੀਟੀਕਲ ਲੱਗਾ ਹੋਊਗਾ ਕੋਈ ਕਮੀ ਆਊਗੀ ਹਾਂ, ਅਤੇ ਉਹ ਉਹਨਾਂ ਨੇ ਛੱਡ ਦਿੱਤਾ।
ਜਦੋਂ ਵਿਰੋਧ ਹੋਇਆ ਤਾਂ।
ਐਤਕੀ ਵੀ ਅਸੀਂ ਚਾਹੁੰਦੇ ਸੀਗੇ ਅਲਾਇੰਸ ਹੋਵੇ, ਪਾਰਟੀਆਂ ਸਾਡੇ ਨਾਲ ਜੁੜਨ, ਪੰਜਾਬ ਦੇ ਵਿੱਚ ਹਿੰਦੂ ਸਿੱਖ ਭਾਈਚਾਰਾ ਵਧੇ, ਕਿਉਂਕਿ ਨੌ ਮਾਸ ਦੇ ਰਿਸ਼ਤੇ ਨਾਲ ਵਾਧਾ ਹੈਗਾ, ਪਹਿਲਾਂ ਵੀ ਵਧਿਆ ਸੀ। ਪਰ ਐਤਕੀ ਵੀ ਉਹਨਾਂ ਨੇ ਆਪਣੇ ਜਿਸ ਤਰ੍ਹਾਂ ਉਹਨਾਂ ਨੇ ਅਨਾਊਂਸ ਕੀਤਾ ਆਪਣੇ ਕੋਰ ਗਰੁੱਪ 'ਚ ਵੀ ਸਾਡੇ ਜਿਹੜੇ ਆ ਉਹ ਹੈਗੇ ਆ ਪ੍ਰਾਇਓਰਟੀਜ਼ ਕੀ ਹੈਗੀਆਂ, ਅਤੇ ਅਸੀਂ ਉਹਦੇ ਬਾਅਦ ਫਿਰ ਬੀਜੇਪੀ ਨੇ ਫੈਸਲਾ ਕਰਤਾ ਕਿ ਇਹਨੂੰ ਲੰਬਾ ਲਟਕਾਉਣਾ ਠੀਕ ਨਹੀਂ ਆ। ਚਿਹਰੇ ਜਿਹੜੇ ਉਹਦੇ ਬਾਅਦ ਫਿਰ ਇੱਕਦਮ ਆ ਗਏ ਦੋ ਚਾਰ ਜਿਹੜੇ ਜਿਹੜੇ ਵੱਡੇ ਆਏ ਹੈਗੇ, ਐਮ ਪੀ ਲੈਵਲ ਦੇ ਆਏ। ਇੱਕ ਨੂੰ ਤਾਂ ਟਿਕਟ ਅਨਾਊਂਸ ਹੋ ਗਈ ਹੋਈ ਸੀਗੀ ਜਲੰਧਰ ਤੋਂ ਆਮ ਆਦਮੀ ਪਾਰਟੀ ਦੀ, ਰੂਲਿੰਗ ਪਾਰਟੀ ਦੀ। ਇੱਕ ਕਾਂਗਰਸ ਤੋਂ ਦੋ ਵਾਰੀ ਦਾ ਸਿਟਿੰਗ ਐਮ ਪੀ ਸੀਗਾ ਔਰ ਬੜਾ ਵੱਡਾ ਉਹ ਚਿਹਰਾ ਸੀਗਾ, ਸਰਦਾਰ ਬੇਅੰਤ ਸਿੰਘ ਦਾ ਪੋਤਾ ਸੀਗਾ। ਸੋ ਉਹਨਾਂ ਦੇ ਆਉਣ ਦੇ ਪਿੱਛੇ ਕੋਈ ਵੀ ਅੰਦਾਜ਼ਾ ਲਾ ਸਕਦਾ ਕਿ ਜਿਹੜਾ ਡੁੱਬਦਾ ਜਹਾਜ਼ ਹੁੰਦਾ ਉਹ ਤੋਂ ਤਾਂ ਚੂਹੇ ਬਾਹਰ ਡਿੱਗਦੇ ਆ ਜਾਂ ਬੰਦੇ ਬਾਹਰ ਜਾਂਦੇ ਆ। ਜਿੱਥੇ ਸੇਫਟੀ ਨਜ਼ਰ ਆਉਂਦੀ ਆ ਕਿਸੇ ਨੂੰ ਜਾਂ ਕੋਈ ਸਮਾਜ ਦਾ, ਦੇਸ਼ ਦਾ ਹਿੱਤ ਲੱਗਦਾ ਆ, ਜੇ ਸੱਚੀ ਮੁੱਚੀ ਕੋਈ ਕੋਈ ਸੋਸ਼ਲ ਵਰਕਰ ਹੋਵੇ ਜਾਂ ਪੈਟਰੀਓਟ ਹੋਵੇ, ਫਿਰ ਉਹ ਉੱਥੇ ਜਾਂਦਾ ਜਿੱਥੇ ਉਹਨੂੰ ਉਹਦੀ ਖੁਰਾਕ ਮਿਲਦੀ ਹੈ।
ਪਰ ਸੂਦ ਸਾਹਿਬ, ਤੁਹਾਨੂੰ ਵੀ ਚਾਰ ਤੋਂ ਪੰਜ ਦਹਾਕਿਆਂ ਦੇ ਕਰੀਬ ਦਾ ਸਮਾਂ ਹੋ ਗਿਆ ਪੰਜਾਬ ਦੀ ਸਿਆਸਤ ਦੇ ਵਿੱਚ, ਇਕੱਲਾ ਹੁਸ਼ਿਆਰਪੁਰ ਦੀ ਸਿਆਸਤ ਦੇ ਵਿੱਚ ਨਹੀਂ ਬਲਕਿ ਪੰਜਾਬ ਦੀ ਸਿਆਸਤ ਦੇ ਵਿੱਚ ਨਾਮ ਲਿਆ ਜਾਂਦਾ ਤੀਕਸ਼ਣ ਸੂਦ ਦਾ ਭਾਜਪਾ ਦੇ ਵਿੱਚ। ਕਦੇ ਇਸ ਤਰ੍ਹਾਂ ਦਾ ਫੇਰ ਬਦਲ ਵੇਖਿਆ ਕਿ ਇਸ ਤਰ੍ਹਾਂ ਦੀ ਹਨੇਰੀ ਆਈ ਹੋਵੇ, ਇਸ ਤਰ੍ਹਾਂ ਦੀ ਸਥਿਤੀ ਬਣੀ ਹੋਵੇ ਕਿ ਇੱਕ ਘਰ ਦੇ ਵਿੱਚ ਮੁੱਖ ਮੰਤਰੀ ਦਾ ਚਿਹਰਾ ਰਿਹਾ ਹੋਵੇ, ਉਹਨਾਂ ਦਾ ਪੋਤਾ ਹੈ ਜਿਹੜਾ ਰਵਨੀਤ ਬਿੱਟੂ, ਉਹ ਭਾਜਪਾ ਦੇ ਵਿੱਚ ਸ਼ਾਮਲ ਹੋ ਜਾਂਦਾ ਹੈ? ਹਾਲਾਂਕਿ ਇੱਕ ਵੀਡੀਓ ਵੀ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ ਜਿਸ ਵਿੱਚ ਉਹ ਹਰਜੀਤ ਗਰੇਵਾਲ ਨੂੰ ਕਹਿ ਰਿਹਾ ਕਿ ਜੇਕਰ ਮੀਡੀਆ ਨਾ ਹੋਵੇ ਤਾਂ ਮੈਂ ਤਾਂ ਜੁੱਤੀਆਂ ਲਾਹ ਕੇ ਮਾਰਾਂ ਇਹਨਾਂ ਦੇ।
ਦੇਖੋ, ਇਹ ਕੁਛ ਚੀਜ਼ਾਂ ਹੈਗੀਆਂ। ਇੱਥੇ ਮੁੱਖ ਮੰਤਰੀ ਤਾਂ ਪਹਿਲੇ ਅਮਰਿੰਦਰ ਸਿੰਘ ਵੀ ਆਇਆ ਵਿਧਾਨ ਸਭਾ ਚੁਣਾਵਾਂ ਤੋਂ ਪਹਿਲਾਂ। ਸੋ ਇਹ ਹੁੰਦਾ ਹੈਗਾ, ਪਰ ਜਿਸ ਜਿਸ ਤਰ੍ਹਾਂ ਨਾਲ ਤੇਜ਼ੀ ਨਾਲ ਇਹ ਸਾਰਾ ਘਟਨਾਕ੍ਰਮ ਹੋਇਆ, ਇੱਦਾਂ ਨਹੀਂ ਕਦੀ ਹੁੰਦਾ। ਪੰਜਾਬ ਦੇ ਵਿੱਚ ਸਾਨੂੰ ਨਹੀਂ ਇਹ ਦੇਖਣ ਨੂੰ ਮਿਲਿਆ, ਹੋਰ ਸੂਬਿਆਂ 'ਚ ਤਾਂ ਆਇਆ ਰਾਮ ਗਿਆ ਰਾਮ ਬਹੁਤ ਜ਼ਿਆਦਾ ਹੋਏ ਆ। ਪਰ ਆਹ ਜਿਹੜੀ ਮੈਂ ਸਮਝਦਾ ਕਿ ਇਹ ਇੱਕ ਨਸੀਹਤ ਹੈਗੀ ਆ ਪੋਲੀਟੀਸ਼ੀਅਨਸ ਨੂੰ ਕਿ ਉਹ ਉਨੀ ਗੱਲ ਕਰੋ ਮਰਿਆਦਾ 'ਚ ਰਹਿ ਕੇ ਜਿਹੜੀ ਕੱਲ੍ਹ ਨੂੰ ਜੇਬ 'ਚ ਪਾਣੀ ਪੈ ਜਾਵੇ। ਹੁਣ ਰਵਨੀਤ ਬਿੱਟੂ ਮੈਂ ਕਿਹਾ ਸੀ ਮੈਂ ਇਹਦੇ ਨਾਲ ਪੱਤਰਕਾਰ ਇਹ ਕਿਸੇ ਪ੍ਰੈਸ ਵਾਲੇ ਦੇ ਕੋਲ ਇਕੱਠਾ ਬੈਠ ਕੇ ਮੈਂ ਨਹੀਂ ਕਰ ਸਕਦਾ, ਜੋ ਵੀ ਹੈਗਾ ਆਪਣੀ ਸਟੇਟਮੈਂਟ ਦੇ ਦੇ ਸਕਦਾ, ਅਤੇ ਮੈਂ ਮੇਰੇ ਜੁੱਤੀ ਵੀ ਨੇ ਬੈਠੇ, ਅਤੇ ਅੱਜ ਉਹਨੂੰ ਕਿੰਨਾ ਬੁਰਾ ਮਹਿਸੂਸ ਹੁੰਦਾ ਹੋਊਗਾ, ਉਹਨੂੰ ਕਿੰਨਾ ਫੀਲ ਹੁੰਦਾ ਹੋਊਗਾ ਕਿ ਮੈਂ ਕਾਸ਼ ਸ਼ਾਇਦ ਇਹ ਗੱਲ ਨਾ ਬੋਲੀ ਹੋਵੇ। ਸੋ ਇਹ ਸਾਰੇ ਪੋਲੀਟੀਸ਼ੀਅਨਸ ਵਾਸਤੇ ਨਸੀਹਤ ਆ, ਆਪਣੀ ਮਰਿਆਦਾ 'ਚ ਰਹਿਣਾ ਚਾਹੀਦਾ ਹੈਗਾ ਔਰ ਜਿਹੜੀ ਡੀਸੈਂਸੀ ਹੈਗੀ ਆ ਉਹਨੂੰ ਨਹੀਂ ਖਤਮ ਕਰਨਾ ਚਾਹੀਦਾ।
ਜੀ, ਵੱਡਾ ਸਵਾਲ ਇੱਕ ਇਹ ਵੀ ਹੈ, ਤਾਂ ਤੁਸੀਂ ਇੱਕ ਪਾਰਟੀ ਦੇ ਨਾਲ ਸ਼ੁਰੂ ਮੁੱਢ ਕਦੀਮ ਤੋਂ ਜੁੜੇ ਹੋ, ਅਜੇ ਤੱਕ ਸਟਿਲ ਤੁਸੀਂ ਉੱਥੇ ਤੱਕ ਹੋ, ਤੁਹਾਡਾ ਸਪਸ਼ਟ ਤੌਰ ਤੇ ਕਹਿਣਾ ਕਿ ਮੈਂ ਜਿੰਨਾ ਚਿਰ ਇਸ ਧਰਤੀ ਤੇ ਹਾਂ ਜੇ ਪਾਰਟੀ ਮੈਂ ਕਦੇ ਨਹੀਂ ਬਦਲਾਂਗਾ। ਆਪਾਂ ਦੂਜੇ ਪਾਸੇ ਗੱਲ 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 ਕਰੀਏ, ਸਿਆਸਤਦਾਨ ਜਦੋਂ ਜਿਹੜੀ ਪਾਰਟੀ ਦੇ ਵਿੱਚ ਹੁੰਦੇ, ਚਾਹੇ ਉਹ ਕਾਂਗਰਸੀ ਆਗੂ ਹੈ, ਆਮ ਆਦਮੀ ਪਾਰਟੀ ਦਾ, ਭਾਜਪਾ ਦਾ, ਅਕਾਲੀ ਦਲ ਦਾ, ਆਪਣੀ ਮਾਂ ਪਾਰਟੀ, ਮਾਂ ਦੇ ਨਾਲ ਤੁਲਨਾ ਕੀਤੀ ਜਾਂਦੀ ਹੈ, ਪਰੰਤੂ ਅੱਜ ਦੀ ਸਿਆਸਤ ਇਸ ਤਰ੍ਹਾਂ ਦੀ ਹੋ ਗਈ, ਉਹ ਮਾਂ ਨੂੰ ਬਦਲਣ ਨੂੰ ਵੀ ਟਾਈਮ ਨਹੀਂ ਲਾਉਂਦੇ ਹੁਣ ਤਾਂ।
ਆਪਣਾ ਆਪਣਾ ਅਖਲਾਕ ਆ ਜੀ। ਕਈ ਲੋਕੀ ਉਹ ਕਹਿੰਦੇ ਨਾ ਤੋਲਦੇ ਹੈਗੇ ਚੀਜ਼ਾਂ ਨੂੰ ਕਿਸ ਕੇ ਕਿਸੇ ਪਾਵਰ ਨਾਲ, ਪੈਸੇ ਨਾਲ। ਕਈ ਲੋਕੀ ਨਹੀਂ ਤੋਲਦੇ, ਉਹਨਾਂ ਦਾ ਆਪਣਾ ਇਖਲਾਕ, ਉਹਨਾਂ ਦਾ ਆਪਣਾ ਇਖਲਾਕ ਆ, ਕਿਸੇ ਬਾਰੇ ਮੈਂ ਕੁਛ ਨਹੀਂ ਕਹਿ ਸਕਦਾ।
ਈਡੀ ਦੀ ਗੱਲ ਕਰੀਏ, ਈਡੀ ਇੱਕ ਵਾਰ ਮੁੜ ਤੋਂ ਚਰਚਾ ਦੇ ਵਿੱਚ ਹੈ ਕਿ ਈਡੀ ਦੇ ਡਰਾਵੇ ਦਿੱਤੇ ਜਾ ਰਹੇ ਨੇ ਕੇਂਦਰ ਦੀ ਸਰਕਾਰ ਵੱਲੋਂ, ਅਮਿਤ ਸ਼ਾਹ ਵੱਲੋਂ ਜਾਂ ਭਾਜਪਾ ਦੇ ਹੋਰ ਜਿਹੜੀ ਸੀਨੀਅਰ ਲੀਡਰਸ਼ਿਪ ਉਹਨਾਂ ਵੱਲੋਂ ਦਿੱਤੇ ਜਾ ਰਹੇ ਨੇ, ਈਡੀ ਦੇ ਡਰਾਵੇ ਦਿੱਤੇ ਜਾ ਰਹੇ ਨੇ, ਧੱਕੇ ਨਾਲ ਜੁਆਇਨਿੰਗਾਂ ਕੀਤੀਆਂ ਜਾ ਰਹੀਆਂ ਨੇ। ਦਲਵੀਰ ਗੋਲਡੀ ਤਾਂ ਇੱਕ ਬੀਬਾ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ, ਉਹ ਕਹਿੰਦੇ ਮੈਨੂੰ ਪੰਤਾਲੀ ਕਰੋੜ ਦੀ ਆਫਰ ਆਈ ਹੈ। ਦਲਵੀਰ ਗੋਲਡੀ ਕਹਿੰਦੇ, ਮਾਫੀ ਚਾਹੁੰਦਾ, ਕੋਈ ਆਪ ਵਿਧਾਇਕ ਨੇ ਗੋਲਡੀ ਸਾਹਿਬ, ਗੋਲਡੀ ਕੰਬੋਜ, ਉਹ ਕਹਿੰਦੇ ਮੈਨੂੰ ਪੱਚੀ ਕਰੋੜ ਦੀ ਆਫਰ ਆਈ ਹੈ ਜੀ।
ਬਿਲਕੁਲ ਝੂਠ ਆ, ਆਮ ਆਦਮੀ ਪਾਰਟੀ ਝੂਠ ਝੂਠ ਦਾ ਭੰਡਾਰ ਆ। ਕੇਜਰੀਵਾਲ ਉਹਨਾਂ ਨੂੰ ਸਿਰਫ ਝੂਠ ਹੀ ਸਿਖਾਉਂਦਾ ਬੋਲਣਾ, ਹੋਰ ਕੁਛ ਨਹੀਂ ਆ। ਟਕੇ ਦੀ ਉਹਨਾਂ ਦੀ ਵੈਲਿਊ ਨਹੀਂ ਕਿਸੇ ਦੀ, ਜਿਹੜੇ ਪੱਚੀ ਪੰਤਾਲੀ ਕਰੋੜ ਦੱਸਦੇ। ਬੀਜੇਪੀ ਨੂੰ ਕੀ ਲੋੜ ਆ? ਬੀਜੇਪੀ ਨੇ ਕੋਈ ਸਰਕਾਰ ਬਣਾ ਲੈਣੀ ਆ ਦੋ ਚਾਰ ਐਮ ਐਲ ਏ ਖਰੀਦ ਕੇ? ਬਿਲਕੁਲ ਗਲਤ ਹੈਗਾ। ਆਹੀ ਆਹੀ ਸ਼ੀਤਲ ਅੰਗੁਰਾਲ ਜਿਹੜਾ ਬੀਜੇਪੀ 'ਚ ਆ ਗਿਆ ਹੁਣ, ਪਹਿਲਾਂ ਇਹੀ ਕਹਿੰਦਾ ਸੀ ਮੈਨੂੰ ਧਮਕੀਆਂ ਆਈਆਂ, ਮੈਨੂੰ ਪੈਸੇ ਦੀ ਆਫਰ ਆਈ ਆ, ਹਾਂ ਹਾਂ ਡੀਜੀਪੀ ਨੂੰ ਦਿੱਤੀ ਸੀ, ਅਮਿਤ ਸ਼ਾਹ ਦਾ ਮੈਨੂੰ ਕੋਈ ਚੀਜ਼ ਸਾਬਤ ਹੋਈ ਅਜੇ ਤੱਕ?
ਡੀਜੀਪੀ ਨੂੰ ਵੀ ਸ਼ਿਕਾਇਤ ਇਹਨਾਂ ਵੱਲੋਂ ਕੀਤੀ ਗਈ ਸੀ।
ਇਹ ਕੇਜਰੀਵਾਲ ਦਾ ਇੱਕ ਇੱਕ ਸਟੰਟ ਆ, ਇੱਕ ਸਿਸਟਮ ਆ ਵੀ ਆਪਣੇ ਆਪ ਨੂੰ ਹਾਈਲਾਈਟ ਕਿੱਦਾਂ ਕਰਨਾ, ਕਿ ਅਸੀਂ ਇਮਾਨਦਾਰ ਸ਼ੋਅ ਕਰਨਾ ਆਪਣੇ ਆਪ ਨੂੰ ਵੀ ਅਸੀਂ ਇਮਾਨਦਾਰ, ਅਸੀਂ ਵਿਕਦੇ ਨਹੀਂ, ਜਾਂ ਕਹਿਣਾ ਦੂਸਰੇ ਜਿਹੜੇ ਖਰੀਦਦੇ ਹੈਗੇ। ਹੁਣ ਆਪਣੇ ਆਪ ਜੇ ਕੋਈ ਆਈ ਜਾਂਦਾ ਤਾਂ ਇਹਦਾ ਮਤਲਬ ਉਹਨਾਂ ਦੀ ਕਿਤੇ ਨਾ ਕਿਤੇ ਗਰੂਮਿੰਗ ਗਲਤ ਆ, ਉਹਨਾਂ ਨੂੰ ਉਹਨਾਂ ਦੀ ਜਿਹੜੀ ਟ੍ਰੇਨਿੰਗ ਨਹੀਂ ਹੈਗੀ, ਜਾਂ ਉਹਨਾਂ ਨੂੰ ਧਰਤੀ ਨਾਲ ਜੁੜਨਾ, ਇਖਲਾਕ ਨਾਲ ਜੁੜਨਾ ਸਿਖਾਇਆ ਨਹੀਂ ਗਿਆ ਨਾ। ਪਾਰਟੀਆਂ 'ਚ ਸਿਰਫ ਮੌਕਾ ਪ੍ਰਸਤ ਬੰਦੇ ਆਉਂਦੇ ਆ। ਸੋ ਇਹ ਜਿਹੜੀਆਂ ਗੱਲਾਂ ਨਾ ਚਾਲੀ ਪੰਤਾਲੀ ਕਰੋੜ, ਵੀਹ ਕਰੋੜ, ਪੱਚੀ ਕਰੋੜ, ਬਿਲਕੁਲ ਬਕਵਾਸ ਗੱਲਾਂ, ਇੱਥੇ ਕੋਈ ਯਕੀਨ ਨਾ ਕਰੇ। ਆਮ ਆਦਮੀ ਪਾਰਟੀ ਦੀ ਇਹ ਫਿਤਰਤ ਹੀ ਆ, ਉਹਨਾਂ ਦਾ ਇੱਕ ਤਰੀਕਾ ਹੈ ਗੱਲਾਂ ਕਰਨ ਦਾ।
ਪਰ ਦੂਜੇ ਪਾਸੇ ਆਪਾਂ ਭਾਜਪਾ ਦੇ ਪੁਰਾਣੇ ਕੇਡਰ ਦੀ ਗੱਲ ਕਰੀਏ ਤਾਂ ਉਹ ਵੀ ਕਿਤੇ ਨਾ ਕਿਤੇ ਨਾਰਾਜ਼ ਨਜ਼ਰ ਆ ਰਹੇ ਨੇ ਕਿ ਜਦੋਂ ਤਾਂ ਵੋਟਾਂ ਲੈਣੀਆਂ ਹੁੰਦੀਆਂ ਨੇ ਵਰਕਰਾਂ ਨੂੰ ਝੰਡੇ ਚੁਕਾ ਦਿੱਤੇ ਜਾਂਦੇ ਨੇ, ਘਰਾਂ ਦੇ ਵਿੱਚ ਭੇਜਿਆ ਜਾਂਦਾ। ਹੁਣ ਦੂਸਰੀਆਂ ਪਾਰਟੀਆਂ ਤੋਂ ਜਿਨ੍ਹਾਂ ਦੇ ਖਿਲਾਫ ਉਹ ਪ੍ਰਚਾਰ ਕਰਦੇ ਸੀ ਤਾਂ ਉਹਨਾਂ ਨੂੰ ਹੁਣ ਸਾਡੇ ਸਿਰਾਂ ਤੇ ਲਿਆ ਕੇ ਬਿਠਾ ਦਿੱਤਾ ਗਿਆ ਜੀ। ਕਹਿੰਦੇ ਕੱਲ੍ਹ ਮੀਟਿੰਗ ਵੀ ਹੋਈ ਹੈ ਕੋਰ ਕਮੇਟੀ ਦੀ ਚੰਡੀਗੜ੍ਹ ਦੇ ਵਿੱਚ ਭਾਜਪਾ ਦੀ, ਤਾਂ ਉਸ ਵਿੱਚ ਵੀ ਮੁੱਦਾ ਉੱਠਿਆ ਸੀ ਜਾਖੜ ਸਾਹਿਬ ਦੇ ਸਾਹਮਣੇ ਕਿ ਇਹਨਾਂ ਤੇ ਰੋਕ ਲੱਗਣੀ ਚਾਹੀਦੀ ਹੈ ਕਿ ਪੁਰਾਣਾ ਕੇਡਰ ਨਾਰਾਜ਼ ਨਜ਼ਰ ਆ ਰਿਹਾ, ਉੱਪਰ ਤੱਕ ਗੱਲ ਪਹੁੰਚਾਓ। ਉਹ ਕਹਿੰਦੇ ਮੈਂ ਤਾਂ ਆਪ ਕਾਂਗਰਸ ਛੱਡ ਕੇ ਭਾਜਪਾ ਚ ਆਇਆ ਤਾਂ ਮੇਰੀ ਕਿੱਥੋਂ ਸੁਣਨਗੇ, ਫਿਰ ਮੈਂ ਕਿਸ ਮੂੰਹ ਨਾਲ ਕਹਾਂਗਾ।
ਦੇਖੋ, ਪਤਾ ਨਹੀਂ ਤੁਹਾਨੂੰ ਕਿੱਥੋਂ ਗੱਲਾਂ ਪਤਾ ਲੱਗ ਜਾਂਦੀਆਂ ਕੋਰ ਕਮੇਟੀ ਦੀਆਂ। ਉਹ ਗੱਲਾਂ ਜਿਹੜੀਆਂ ਹੁੰਦੀਆਂ ਉਹ ਕੋਈ ਬਾਹਰ ਨਹੀਂ ਆਉਂਦੀਆਂ, ਉਹ ਜ਼ਰੂਰ ਨਹੀਂ ਸੱਚੀਆਂ ਹੋਣ ਜਿਹੜੀਆਂ ਤੁਹਾਨੂੰ ਗੱਲਾਂ ਪਤਾ ਲੱਗਦੀਆਂ। ਇਹ ਮੈਂ ਸਮਝਦਾ ਕਿ ਜਿੱਦਾਂ ਨਾ ਬਿਨਾਂ ਰਿਜ਼ਰਵੇਸ਼ਨ ਵਾਲੀ ਗੱਡੀ ਵਾਲਾ ਹਿਸਾਬ ਹੁੰਦਾ ਹੈ, ਜਿਹੜੇ ਯਾਤਰੀ ਅੰਦਰ ਬੈਠੇ ਹੁੰਦੇ ਆ ਉਹ ਬਾਹਰ ਬੈਠ ਬਾਹਰੋਂ ਆਉਂਦੇ ਨੂੰ ਨਹੀਂ ਚੰਗਾ ਸਮਝਦੇ, ਉਹ ਸਮਝਦੇ ਭੀੜ ਵਧਾਉਂਦਾ ਆ, ਰਸ਼ ਵਧਾਉਂਦਾ, ਮੁਸ਼ਕਲ ਹੋ ਜੂਗੀ ਸਾਨੂੰ ਆਰਾਮ ਕੰਫਰਟੇਬਲ ਸਫ਼ਰ ਲਈ। ਫਿਰ ਉਹ ਜਿਸ ਜਿਹੜੇ ਅਗਲਾ ਸਟੇਸ਼ਨ ਆਉਂਦਾ ਤਾਂ ਉਹ ਡੱਬੇ ਦੇ ਵਿੱਚ ਮਾਲਕ ਬਣੇ ਹੋਏ ਹੁੰਦੇ ਆ, ਉਹ ਨਵੇਂ ਨੂੰ ਸਮਝਦੇ ਆ। ਇਹ ਪਾਰਟੀਜ਼ ਦੇ ਜਿਹੜੇ ਮੁਖੀ ਆ ਉਹ ਧਿਆਨ ਵੀ ਰੱਖਦੇ, ਉਹਨਾਂ ਨੂੰ ਧਿਆਨ ਰੱਖਣਾ ਵੀ ਚਾਹੀਦਾ ਕਿ ਪੁਰਾਣੇ ਨਵੇਂ ਜਿਹੜੀ ਜਿਹਦੀ ਜੋ ਕਦਰ ਆ, ਜੋ ਵੈਲਿਊ ਆ, ਜੇ ਉਹ ਵਿਗੜੇਗੀ ਸੰਤੁਲਨ ਤਾਂ ਫਿਰ ਪਾਰਟੀਆਂ ਨੂੰ ਨੁਕਸਾਨ ਹੋ ਸਕਦਾ। ਕਈ ਵਾਰੀ ਇਹ ਹੁੰਦਾ ਵੀ ਫਿਰ ਇੱਦਾਂ ਹੋ ਜਾਂਦਾ ਵੀ ਉੱਪਰੋਂ ਉੱਪਰੋਂ ਬਾਲਟੀ ਭਰਦੀ ਜਾਓ ਅਤੇ ਥੱਲਿਓਂ ਹੋਰ ਹੋਲ ਹੋ ਜਾਵੇ, ਜੇ ਹੋਰਾਂ ਦੇ ਆ ਸਕਦੇ ਤਾਂ ਆਪਣੇ ਵੀ ਜਾ ਸਕਦੇ ਆ। ਸੋ ਇਹ ਸਾਰੀਆਂ ਗੱਲਾਂ ਦਾ ਬੈਲੈਂਸ ਪਾਰਟੀਆਂ ਸੋਚਦੀਆਂ ਵੀ ਆ, ਬਣਾਉਂਦੀਆਂ ਵੀ ਆ, ਔਰ ਨਹੀਂ ਬਣਾਉਂਦੀਆਂ ਤਾਂ ਬਣਾਉਣਾ ਚਾਹੀਦਾ, ਕਿਉਂਕਿ ਪੁਰਾਣਾ ਕਾਰਜਕਰਤਾ, ਵਾਜਪੇਈ ਸਾਹਿਬ ਨੇ ਵੀ ਕਿਹਾ ਸੀ, ਸਰਮਾਇਆ ਹੁੰਦਾ ਪਾਰਟੀ ਦਾ, ਉਹਨੂੰ ਸੰਭਾਲਣਾ ਬਹੁਤ ਜ਼ਰੂਰੀ ਆ। ਨਵਾਂ ਕੋਈ ਆਵੇ ਨਾ ਆਵੇ, ਪਰ ਪੁਰਾਣੇ ਨੂੰ ਸੰਭਾਲਣਾ ਜਿਹੜਾ ਉਹ ਬਹੁਤ ਜ਼ਰੂਰੀ ਹੈਗਾ ਕਿਸੇ ਵੀ ਪਾਰਟੀ ਲਈ, ਸਭ ਪਾਰਟੀਆਂ ਲਈ ਇਹ ਫਾਰਮੂਲਾ ਹੈਗਾ।
ਹੁਸ਼ਿਆਰਪੁਰ ਦੀ ਸਿਆਸਤ ਨੂੰ ਕਿਸ ਤਰ੍ਹਾਂ ਵੇਖਦੇ ਹੋ? ਸੋਮ ਪ੍ਰਕਾਸ਼ ਦੀ ਕਾਰਗੁਜ਼ਾਰੀ ਦੀ ਗੱਲ ਕਰੀਏ, ਲੋਕ ਬਹੁਤੇ ਖੁਸ਼ ਨਹੀਂ ਨੇ, ਨਾਰਾਜ਼ ਹੀ ਨਜ਼ਰ ਆ ਰਹੇ ਨੇ। ਇੱਥੋਂ ਤੱਕ ਕਿ ਆਮ ਲੋਕਾਂ ਤੋਂ ਇਲਾਵਾ ਪਾਰਟੀ ਦੇ ਪੁਰਾਣੇ ਵਰਕਰ ਨਾਰਾਜ਼ ਨਜ਼ਰ- ਨਜ਼ਰ ਆ ਰਹੇ ਨੇ ਉਹਨਾਂ ਦੀ ਕਾਰਗੁਜ਼ਾਰੀ ਤੋਂ। ਇੱਕ ਜੂਨ ਦਾ ਸਮਾਂ ਜਿਵੇਂ ਕਿ ਆਪਾਂ ਪਹਿਲਾਂ ਵੀ ਦੱਸਿਆ ਕਿ ਮਿੱਥਿਆ ਗਿਆ ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਨੂੰ ਲੈ ਕੇ, ਤਾਂ ਹੁਣ ਭਾਜਪਾ ਪੰਜਾਬ ਦੇ ਵਿੱਚ ਕਦੋਂ ਤੱਕ ਜਿਹੜੀ ਉਹ ਟਿਕਟਾਂ ਦੀ ਅਨਾਉਂਸਮੈਂਟ ਕਰ ਰਹੀ ਹੈ, ਐਲਾਨ ਕਰ ਰਹੀ ਹੈ?
ਦੇਖੋ, ਜਿਹੜਾ ਵੀ ਸੱਤਾ 'ਚ ਹੁੰਦਾ ਆ, ਉਹ ਥੋੜ੍ਹੀ ਬਹੁਤੀ ਨਾਰਾਜ਼ਗੀ ਹੁੰਦੀ ਆ। ਕੁਛ ਐਤਕੀ ਕਰੋਨਾ ਵੀ ਰਿਹਾ, ਕੁਛ ਕਿਸਾਨ ਅੰਦੋਲਨ ਵੀ ਰਿਹਾ, ਖੁੱਲ੍ਹ ਕੇ ਜਿਹੜਾ ਉਹ ਕੰਮਕਾਰ ਨਹੀਂ ਹੋ ਸਕੇ ਕਿਸੇ ਵੀ ਐਮ ਪੀ ਤੋਂ। ਸਾਰੇ ਐਮ ਪੀ ਦਾ ਜਦੋਂ ਟੈਨਿਓਰ ਖਤਮ ਹੁੰਦਾ, ਲੋਕਾਂ ਨੂੰ ਸ਼ਿਕਾਇਤਾਂ ਤਾਂ ਹੁੰਦੀਆਂ ਹੀ ਆ। ਫਿਰ ਵੀ ਸੋਮ ਪ੍ਰਕਾਸ਼ ਨੇ ਕਾਫੀ ਐਫਰਟਸ ਕੀਤੀਆਂ ਹੁਸ਼ਿਆਰਪੁਰ ਵਾਸਤੇ। ਹੁਸ਼ਿਆਰਪੁਰ ਫਗਵਾੜਾ ਫੋਰ ਲੇਨ ਆ ਜਾਂ ਪਲੇਟਫਾਰਮ ਸਾਰਾ ਰੇਲਵੇ ਸਟੇਸ਼ਨ ਦਾ ਜਾਂ ਉਹਦੀ ਨੁਹਾਰ ਸਾਰੀ ਬਦਲਣਾ ਜੀ, ਇੱਕ ਕੋਸ਼ਿਸ਼ ਕੀਤੀ ਆ ਟਾਂਡੇ ਤੋਂ ਹੁਸ਼ਿਆਰਪੁਰ ਵੀ ਜੁੜ ਜਾਏ, ਉਹ ਵੀ ਫਾਈਨਲ ਸਟੇਜ 'ਤੇ ਆ ਸਾਰਾ। ਹੋਰ ਵੀ ਜਦੋਂ ਕਰੋਨਾ ਕਾਲ ਸੀ, ਉੱਥੇ ਆਕਸੀਜਨ ਪਲਾਂਟ ਦਿੱਤਾ ਆਪਣੇ, ਬਹੁਤ ਲੋੜ ਸੀ ਉਸ ਵੇਲੇ ਆਕਸੀਜਨ ਦੀ, ਪੰਜਾਹ ਲੱਖ ਦਾ ਸਿਵਲ ਹਸਪਤਾਲ ਦੇ ਵਿੱਚ, ਬਾਕੀ ਉਹ ਕੰਡੈਂਸਰ ਦਿੱਤੇ, ਬੜਾ ਕੁਝ ਦਿੱਤਾ। ਆਪਣੇ ਵੱਲੋਂ ਐਫਰਟਸ ਕੀਤੀਆਂ, ਠੀਕ ਆ। ਲੋਕਾਂ ਦਾ ਪੂਰੀ ਸੈਟਿਸਫੈਕਸ਼ਨ ਤਾਂ ਕੋਈ ਵੀ ਨਹੀਂ ਕਰ ਸਕਦਾ, ਪਰ ਐਤਕੀ ਜੋ ਵੋਟਾਂ ਹੈਗੀਆਂ ਉਹ ਮੋਦੀ ਜੀ ਦੇ ਨਾਂ 'ਤੇ ਹੀ ਪੈਣੀਆਂ ਆ। ਕੈਂਡੀਡੇਟ ਨੂੰ ਕਿਸੇ ਨੇ ਬਹੁਤਾ ਦੇਖਣਾ ਨਹੀਂ। ਮੋਦੀ ਸਾਹਿਬ ਦੇ ਜੋ ਕਾਰਗੁਜ਼ਾਰੀ ਆ, ਜੋ ਉਹਨਾਂ ਨੇ ਪ੍ਰਾਪਤ ਉਪਲਬਧੀਆਂ ਕੀਤੀਆਂ, ਜੋ ਦੇਸ਼ ਦੇ ਵਿੱਚ ਉਹਨਾਂ ਨੇ ਨਾਮ ਕੀਤਾ, ਜੋ ਗਰੀਬਾਂ ਵਾਸਤੇ ਉਹਨਾਂ ਨੇ ਸੈਂਕੜਾਂ ਦੀ ਗਿਣਤੀ 'ਚ ਕੰਮ ਕੀਤਾ, ਸਕੀਮਾਂ ਲਿਆਂਦੀਆਂ, ਅੱਜ ਉਹ ਚੀਜ਼ਾਂ ਲੋਕਾਂ ਦੇ ਸਾਹਮਣੇ ਆ। ਸੋਮ ਪ੍ਰਕਾਸ਼ ਦਾ ਚਿਹਰਾ ਹੀ ਆ ਬਸ, ਅਤੇ ਮੋਦੀ ਜੀ ਦਾ ਕੰਮ ਹੀ ਮੁੱਦਾ ਆ, ਉਹੀ ਇੱਕ ਨੈਰੇਟਿਵ ਆ।
ਟਿਕਟਾਂ ਦੀ ਅਨਾਉਂਸਮੈਂਟ ਕਦੋਂ ਤੱਕ ਹੋ ਰਹੀ ਹੈ ਜੀ?
ਟਿਕਟਾਂ ਦੀ ਅਨਾਉਂਸਮੈਂਟ ਪਾਰਲੀਮੈਂਟਰੀ ਬੋਰਡ ਜਦੋਂ ਬੈਠੇਗਾ ਹੋ ਜਾਏਗਾ, ਪਰ ਸਭ ਨੇ ਇਹ ਕਹਿ ਕੇ ਭੇਜਿਆ ਕੱਲ੍ਹ ਵੀ ਕੋਰ ਗਰੁੱਪ 'ਚ ਭਈ ਛੇਤੀ ਤੋਂ ਛੇਤੀ ਅਨਾਉਂਸ ਕਰਨੀਆਂ ਚਾਹੀਦੀਆਂ ਤਾਂ ਕਿ ਆਪਣੀਆਂ ਪੋਜੀਸ਼ਨਿੰਗ ਜਿਹੜੀਆਂ ਉਹ ਲੈ ਸਕਣ, ਜਿਹੜੇ ਵੀ ਕੈਂਡੀਡੇਟ ਤੁਸੀਂ ਡਿਕਲੇਅਰ ਕਰੋ ਉਹ ਪੋਜੀਸ਼ਨਿੰਗ ਲੈ ਸਕਣ। ਔਰ ਇਹ ਹੈ ਵੀ ਗੱਲ ਠੀਕ ਕਿ ਕੈਂਡੀਡੇਟ ਜਲਦੀ ਆਏਗਾ ਤਾਂ ਉਹ ਬੜਾ ਵੱਡਾ ਏਰੀਆ ਹੁੰਦਾ, ਨੌ ਵਿਧਾਨ ਸਭਾ ਹਲਕੇ ਆ, ਸੋ ਸਭ ਜਗ੍ਹਾ ਇੱਕ ਵਾਰੀ ਜਾਣਾ ਆਉਣਾ ਪ੍ਰੋਪਰ ਹੋ ਜਾਵੇ। ਸੋ ਇਹ ਗੱਲ ਆ ਸਾਰੀ।
ਸੋ ਇਹ ਸਨ ਭਾਜਪਾ ਦੇ ਸੀਨੀਅਰ ਆਗੂ TikshanSood, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ। ਸੋ ਆਮ ਆਦਮੀ ਪਾਰਟੀ ਵੱਲੋਂ ਜੋ ਦੋਸ਼ ਭਾਜਪਾ ਸਰਕਾਰ ਤੇ ਲਾਏ ਜਾ ਰਹੇ ਨੇ, ਕੇਂਦਰ ਸਰਕਾਰ ਤੇ ਲਾਏ ਜਾ ਰਹੇ ਨੇ, ਉਹਨਾਂ ਦੋਸ਼ਾਂ ਦਾ ਵੀ ਉਹਨਾਂ ਵੱਲੋਂ ਜਵਾਬ ਦਿੱਤਾ ਗਿਆ ਹੈ ਤੇ ਸਿੱਧੇ ਤੌਰ ਤੇ ਕਿਹਾ ਗਿਆ ਹੈ ਕਿ ਜਿਹੜੇ ਦੋਸ਼ ਭਾਜਪਾ ਤੇ ਉਹਨਾਂ ਵੱਲੋਂ ਲਗਾਏ ਜਾ ਰਹੇ ਨੇ ਵੀਹ ਕਰੋੜ, ਪੱਚੀ ਕਰੋੜ, ਪੰਤਾਲੀ ਕਰੋੜ ਨੂੰ, ਉਹ ਬਿਲਕੁਲ ਸਰਾਸਰ ਬੇਬੁਨਿਆਦ ਦੋਸ਼ ਨੇ। ਤੇ ਟਿਕਟਾਂ ਦੀ ਅਨਾਉਂਸਮੈਂਟ ਨੂੰ ਲੈ ਕੇ ਉਹਨਾਂ ਵੱਲੋਂ ਐਲਾਨ ਕੀਤਾ ਗਿਆ ਕਿ ਕੱਲ ਕੋਰ ਕਮੇਟੀ ਮੈਂਬਰਾਂ ਦੀ ਜਿਹੜੀ ਮੀਟਿੰਗ ਹੋਈ ਹੈ, ਉਸ ਵਿੱਚ ਵੀ ਵਿਸ਼ੇਸ਼ ਤੌਰ ਤੇ ਭੇਜਿਆ ਗਿਆ ਜੋ ਪਾਰਲੀਮੈਂਟ ਬੋਰਡ ਬੈਠਣਾ, ਸੰਗਠਨ ਬੈਠਣਾ, ਜਿਨ੍ਹਾਂ ਵੱਲੋਂ ਟਿਕਟਾਂ ਦੀ ਅਨਾਉਂਸਮੈਂਟ ਕੀਤੀ ਜਾਣੀ ਹੈ, ਉਹ ਜਲਦ ਤੋਂ ਜਲਦ ਜ਼ਰੂਰ ਕੀਤੀਆਂ ਜਾਣ। ਕੈਮਰਾ ਪਰਸਨ ਕਰਮਜੀਤ ਸਿੰਘ ਅਜੇ ਦੇ ਨਾਲ ChetanKashyap, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ HOSHIARPUR NEWS ਦੇ ਨਾਲ।
We at G N A University see potential in everyone and everything around us. We drive innovation and entrepreneurship. We groom competent global citizens to affect positive change around them.